ਚਾਰ ਨੁਕਤੇ ਸਮਝ ਲਓ ਜਾਂ ਚਾਰ ਸਵਾਲ ਨੇ ਜਿਹੜੇ ਅਸੀਂ ਆਪਣੇ ਆਪ ਨੂੰ ਕਰਨੇ ਅੱਜ। ਮੈਂ ਵੀ ਆਪਣੇ ਆਪ ਨੂੰ ਕਰਾਂਗਾ, ਤੁਸੀਂ ਵੀ ਵੀਡੀਓ ਦੇ ਨਾਲ ਨਾਲ ਆਪਣੇ ਆਪ ਨੂੰ ਇਹ ਸਵਾਲ ਕਰਨੇ ਆ ਤੇ ਦੇਖਣਾ ਹੈ ਕਿ ਆਪਾਂ ਕਿੱਥੋਂ ਕੁ ਤੱਕ ਪਹੁੰਚੇ ਆ। ਮਹਾਰਾਜ ਦੀ ਬਾਣੀ ਨੇ ਤੇ ਕਹਿ ਦਿੱਤਾ ਹੈ ਕਿ ਮਾਲਕ ਨੂੰ ਮਿਲਣ ਵਾਸਤੇ ਆਏ ਆ। ਹੁਣ ਆਪਣੇ ਆਪ ਦੀ ਪਰਖ ਕਰੋ ਕਿ ਇੰਨੇ ਸਾਲ ਹੋ ਗਿਆ ਗੁਰਬਾਣੀ ਪੜ੍ਹਦਿਆਂ, ਮਾਲਕ ਨੂੰ ਮਿਲ ਲਿਆ ਕਿ ਨਹੀਂ ਮਿਲ ਲਿਆ। ਆਪਾਂ ਪੜ੍ਹਨ ਤੋਂ ਨਹੀਂ ਰੋਕਦੇ, ਪਰ ਇਦਾਂ ਪੜ੍ਹੋ, ਆਹ ਸਵਾਲ ਰੱਖੋ ਆਪਣੇ ਮਨ 'ਚ। ਅੱਜ ਕਰੋ, ਖੋਲ੍ਹੋ ਗੁਟਕਾ ਸਾਹਿਬ, ਅੱਜ ਗੁਟਕੇ ਸਾਹਿਬ 'ਚੋਂ ਇਹੀ ਲੱਭਣਾ ਹੈ ਕਿ ਮੈਂ ਕੌਣ ਆ। ਪੜ੍ਹੋ ਸੁਖਮਨੀ ਸਾਹਿਬ 'ਚੋਂ, ਲੱਭੋ ਕਿੱਥੇ ਲਿਖਿਆ ਮੈਂ ਕੌਣ ਆ, ਮੈਂ ਕਾਹਦੇ ਵਾਸਤੇ ਆਇਆ। ਪੜ੍ਹੋ ਅੱਜ ਰਹਿਰਾਸ ਸਾਹਿਬ ਦੇ ਵਿੱਚੋਂ। ਮੈਂ ਕਿੱਥੋਂ ਆਇਆ, ਪੜ੍ਹੋ ਅੱਜ ਜਾਪ ਸਾਹਿਬ ਦੇ ਵਿੱਚੋਂ। ਪਰਮੇਸ਼ਰ ਕੌਣ ਹੈ, ਪੜ੍ਹੋ ਜਾਪ ਸਾਹਿਬ ਦੇ ਵਿੱਚੋਂ। ਕਿਤੇ ਮਾਲਕ ਕਿਰਪਾ ਕਰੇ, ਕਿਤੇ ਸਹੀ ਉਮਰ ਦੇ ਵਿੱਚ ਹੀ ਇਹ ਸਵਾਲ ਸਾਡੇ ਅੰਦਰ ਉੱਠਣੇ ਸ਼ੁਰੂ ਹੋ ਜਾਣ ਨਾ, ਤੇ ਮੈਂ ਕਹਿੰਦਾ ਕਿ ਜੀਵਨ ਬਦਲ ਜੇ ਸਾਡਾ। ਤੀਸਰਾ ਸਵਾਲ ਫਿਰ ਆਪਾਂ ਇਹ ਲੈ ਕੇ ਚੱਲਣਾ ਹੈ ਕਿ ਆਪਾਂ ਕਾਹਦੇ ਵਾਸਤੇ ਆਏ ਹਾਂ। ਬਹੁਤਾਤ ਜੀਵਾਂ ਨੂੰ ਇਸ ਗੱਲ ਦਾ ਹੀ ਨਹੀਂ ਪਤਾ ਕਿ ਮਾਨਸ ਜਨਮ ਮਿਲਿਆ ਕਾਹਦੇ ਵਾਸਤੇ ਹੈ। ਜਿਹੜੀ ਗੁਰਬਾਣੀ ਹੈ ਨਾ ਪਿਆਰਿਓ, ਇਹ ਸਾਡੀ ਹਿਸਟਰੀ ਹੈ। ਗੁਰਬਾਣੀ ਦੇ ਵਿੱਚ ਕੋਈ ਗੁਰੂ ਸਾਹਿਬਾਨਾਂ ਦਾ ਇਤਿਹਾਸ ਨਹੀਂ ਹੈ, ਪਰ ਸਾਡਾ ਇਤਿਹਾਸ ਜ਼ਰੂਰ ਹੈ। ਗੁਰਬਾਣੀ ਦੇ ਵਿੱਚ ਸਾਡੀਆਂ ਗੱਲਾਂ ਕੀਤੀਆਂ ਗਈਆਂ ਨੇ, ਆਪਾਂ ਕਿਉਂ ਨਹੀਂ ਵਿਚਾਰਦੇ? ਪਰ ਮੈਂ ਬੇਨਤੀ ਕਰਾਂ, ਇਹ ਚਾਰ ਸਵਾਲ ਸਾਡੇ ਮਨ 'ਚ ਨਹੀਂ ਉੱਠੇ। ਜੇ ਇਹ ਚਾਰ ਸਵਾਲ ਸਾਡੇ ਮਨ 'ਚ ਨਹੀਂ ਉੱਠੇ, ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਹਾਂ ਕਿ ਤੁਸੀਂ ਇਹ ਅਧਿਆਤਮਿਕ ਲਾਭ ਅਜੇ ਆਪਣੀ ਜ਼ਿੰਦਗੀ 'ਚ ਨਹੀਂ ਲਿਆ। ਤੁਸੀਂ ਸਿਰਫ ਗੁਰਬਾਣੀ ਪੜ੍ਹ ਕੇ ਹਉਮੈ ਦੇ ਵਿੱਚ ਹੋ, ਹੋਰ ਕੁਝ ਨਹੀਂ ਹੈ ਸਾਡੇ ਕੋਲ।